ਜਿੰਨਾ ਅਸੀਂ ਆਪਣਾ, ਤੂੰ ਸਮਝਣ ਵਾਲੀ ਗੱਲ ਕੀਤੀ ਹੈ ਕਿ ਠੋਕਰ ਵੱਜ ਕੇ ਬੰਦੇ ਨੂੰ ਪਤਾ ਲੱਗਦਾ ਹਨਾ। ਤੇ ਇਹ ਹੁਣ ਮੈਂ ਉਹੀ ਗੱਲ ਕਰਦਾ ਸੀ ਪਿੰਡ ਦਾ, ਮੈਂ ਜਦੋਂ ਤੁਹਾਨੂੰ ਠੋਕਰ ਲੱਗੀ ਤੇ ਤੁਹਾਨੂੰ ਪ੍ਰਮਾਤਮਾ ਦੀ ਕਿਰਪਾ, ਤੁਸੀਂ ਵੀ ਸਮਝੋਗੇ ਵੀ ਟਿੱਬਾ ਕਿਉਂ ਲਾਇਆ, ਇਹਦੇ ਪਿੱਛੇ ਕਾਰਨ ਕੀ ਹੈ। ਉਦੋਂ ਪਹਿਲਾਂ ਨਹੀਂ ਪਤਾ ਲੱਗਣਾ।
ਤੇ ਜਿਵੇਂ ਹਰ ਇੱਕ ਗੱਲ 'ਚ ਇੱਕ ਗੱਲ ਤਾਂ ਹੁੰਦੀ ਆ ਬਾਈ, ਜਦੋਂ ਕੋਈ ਵੀ ਤੂੰ ਕੰਮ ਕਰੇ ਵੀ ਲੱਖਾ ਐਂ ਕਰਨ ਲਈ ਕਰਦਾ, ਬਾਅਦ ਚ ਲੋਕ ਸਾਲ ਕੁ ਬਾਅਦ ਸਮਝਦੇ ਨੇਗੇ। ਕਿਤੇ ਵੀ ਹੁਣ ਵੋਟਾਂ ਵਾਲੀ ਗੱਲ ਸੀਗੀ ਵੀ ਲੱਖੇ ਨੇ ਕੋਈ, ਹੁਣ ਆਪਾਂ ਨੂੰ ਤਾਂ ਪਤਾ ਸੀਗਾ ਵੀ ਤੁਸੀਂ ਹਰ ਇੱਕ ਗੱਲ 'ਚ ਬੋਲਦੇ ਹੋ ਵੀ ਗਲ 'ਚ ਭਾਈ ਪੱਟਾ ਪਵਾ ਕੇ ਅਸੀਂ ਕਿਸੇ ਦੀ ਗੱਲ ਨਹੀਂ ਕਰ ਸਕਦੇ। ਹਰ ਇੱਕ ਨੂੰ ਲੋਕਾਂ ਨੂੰ ਬਾਅਦ 'ਚ ਗੱਲ ਸਮਝ ਆਉਂਦੀ ਆ ਵੀ ਹਾਂ, ਇਹ ਗੱਲ ਯਾਰ ਸਹੀ ਹੈ।
ਨਹੀਂ, ਕਹਿੰਦੇ ਮਿੱਟੀ ਵੇਚੂ ਲੱਖਾ।
ਲੱਖਾ ਕਹਿੰਦੇ ਮਿੱਟੀ ਵੇਚੂ, ਤਾਂ ਟਿੱਬਾ ਲਾ ਰਿਹਾ।
ਨਾ ਲੱਖਾ ਦਾ
ਸਰਪੰਚ ਵਰਗੇ, ਰਾਜ ਵਰਗੇ ਕਹਿੰਦੇ ਯਾਰ ਇਹ ਹੁਣ ਇਹਨੇ ਮਿੱਟੀ ਤਾਂ ਇਕੱਠੀ ਕਰਦਾ, ਮਿੱਟੀ ਮੁਕਾ ਦੇਣੀ ਆ ਸੜਕ ਵਾਲਿਆਂ ਨੇ, ਤੇ ਹੁਣ ਇਹ ਮਿੱਟੀ ਵੇਚਿਆ ਕਰੂਗਾ।
ਅੱਛਾ।
ਮੈਂ ਕਿਹਾ ਠੀਕ ਆ, ਜਿਵੇਂ ਤੁਹਾਨੂੰ ਲੋਟ ਲੱਗਦਾ ਭਾਈ, ਤੁਸੀਂ ਸਮਝ ਰਹੇ ਹੋ ਗੱਲ।
ਇੱਕ ਤਾਂ ਬਾਈ ਤੇ ਮਲੇ ਲਿਆ ਕੇ ਲਾਉਣੇ ਨੇ, ਹੈਂ?
ਮਲੇ ਮੁਲੇ ਲਿਆ ਕੇ ਲਾਵਾਂਗੇ।
ਮਲੇ, ਚੁੱਬੜ।
ਪਾਸੇ ਇਹਨਾਂ ਦਾ ਖੋਡਾਂ ਖਾਡਾਂ ਵੀ ਰੱਖੀਆਂ ਵੀ ਜਾਨਵਰ ਆ ਕੇ ਜਿਵੇਂ ਤਿੱਤਰ ਤੁੱਤਰ ਆ ਕੇ ਆਂਡੇ ਦੇ ਲੈਂਦੇ।
ਵੀ ਜਿਵੇਂ ਅੱਗ ਲੱਗੀ ਜਾਣ।
ਆਪਾਂ ਇਹ ਦੇਖ ਨਾ, ਧਰਤੀ ਨੂੰ ਕਿਸੇ ਪਾਸੇ ਤੂੰ ਇਹ ਦੇਖ, ਕਿਸੇ ਪਾਸੇ ਵੀ ਨਾ ਤਾਂ ਅਸੀਂ ਦਰਖਤ ਛੱਡੇ ਆ ਵੀ ਜਾਨਵਰ ਕੋਈ ਬਹਿ ਕੇ ਉੱਤੇ ਆਲ੍ਹਣਾ ਪਾ ਲੇ, ਨਾ ਅਸੀਂ ਵਿਹਲੀ ਜ਼ਮੀਨ ਛੱਡੀ।
ਟਟੀਰੀਆਂ ਨੇ ਆਂਡੇ ਦਿੱਤੇ।
ਅੱਗੇ ਜ਼ਮੀਨਾਂ, ਬਰਾਨੀ ਜ਼ਮੀਨਾਂ ਵਿਹਲੀਆਂ ਪਈਆਂ ਰਹਿੰਦੀਆਂ, ਉੱਥੇ ਜਾਨਵਰ ਆ ਕੇ, ਜਿਹੜੇ ਧਰਤੀ ਦੇ ਜਾਨਵਰ ਆ, ਉੱਥੇ ਆ ਕੇ ਆਂਡੇ ਊਂਡੇ ਦਿੰਦੇ ਆ, ਆਪਦੇ ਘੂਰਨੇ ਘਾਰਨੇ ਬਣਾ ਲੈਂਦੇ, ਖੁੱਡਾਂ ਬਣਾ ਲੈਂਦੇ, ਹਨਾ। ਹੁਣ ਉਹ ਵੀ ਨਹੀਂ ਕਿਤੇ ਰਿਹਾ, ਉਹ ਵੀ ਖਤਮ ਹੋ ਗਿਆ ਸਾਰਾ, ਹਨਾ। ਹੁਣ ਇਹ ਜਾਨਵਰ ਜਾਊਗਾ ਤਾਂ ਜਾਊਗਾ ਕਿੱਥੇ? ਕਿੰਨੀਆਂ ਜਾਨਵਰਾਂ ਦੀਆਂ ਪ੍ਰਜਾਤੀਆਂ ਅਲੋਪ ਹੋ ਗਈਆਂ। ਤਾਂ ਇਹ ਜਿਹੜਾ ਪ੍ਰਜਾਤੀਆਂ ਦਾ ਅਲੋਪ ਹੋਣਾ, ਪੰਛੀਆਂ ਦਾ ਅਲੋਪ ਹੋਣਾ ਵੀ ਇਹ ਇੱਕ ਮਨੁੱਖੀ ਜਾਮੇ ਲਈ ਵੀ ਬੜੀ ਖਤਰਨਾਕ ਗੱਲ ਹੈ। ਕਿਉਂਕਿ ਜਿਵੇਂ ਜਿਵੇਂ ਸਾਰੀਆਂ ਚੀਜ਼ਾਂ ਖਤਮ ਹੋ ਰਹੀਆਂ, ਅਲੋਪ ਹੋ ਰਹੀਆਂ, ਉਵੇਂ ਉਵੇਂ ਮਨੁੱਖ ਵੀ ਖਾਤਮੇ ਵੱਲ ਵਧ ਰਿਹਾ। ਤੇ ਉਹ ਇੱਕ ਮੇਰੀ ਇਹ ਵੀ ਦਿਮਾਗ 'ਚ ਹੁੰਦੀ ਆ ਸੋਚ, ਮੈਂ ਯਾਰ ਵੀ ਇੱਥੇ ਆਪਾਂ, ਹਰ ਬੰਦੇ ਦੀ ਸੋਚ ਆ, ਮੈਂ ਵਧੀਆ ਘਰ ਪਾ ਲਾਂ, ਹਾਂ, ਚੰਗੀ ਜ਼ਿੰਦਗੀ ਜਿਵਾਂ, ਸੌਖਾ ਰਵਾਂ, ਤੇ ਜਾਨਵਰਾਂ ਲਈ ਆਪਾਂ ਕੀ ਛੱਡਿਆ ਫਿਰ? ਪੰਛੀਆਂ ਲਈ ਆਪਾਂ ਕੀ ਛੱਡਿਆ? ਤੇ ਇਸੇ ਕਰਕੇ ਮੇਰੀ ਸਾਰੀ ਜਿਹੜੀ ਆਪਾਂ ਦਰਖਤਾਂ ਵਾਲੀ ਵੀ ਆਪਾਂ ਦਿਨੇ ਗੱਲ ਕਰਦੇ ਸੀ, ਆਹ ਵੀ ਮੇਰੀ ਲਾਉਣ ਦਾ ਮੇਰਾ ਮਨ ਬਣਿਆ। ਮੈਂ ਕਿਹਾ ਚਲੋ ਵਿਰਾਸਤ
ਬਾਈ, ਇੱਕ ਗੱਲ ਹੁਣ ਪੁੱਛਣਾ ਚਾਹੁੰਦਾ, ਚੱਲ ਗੱਲਾਂ ਬਹੁਤ ਹੋ ਗਈਆਂ। ਜਿਵੇਂ ਕਿ ਹੁਣ ਕੋਈ ਮਾੜਾ ਮੋਟਾ ਨਾਮ ਹੋ ਜਾਂਦਾ ਹਨਾ, ਜਾਂ ਕੋਈ ਐਵੇਂ ਗੱਲਬਾਤ ਜਿਹੀ ਹੋ ਜਾਂਦੀ ਹਨਾ ਘਰੇ, ਜਿਵੇਂ ਸਾਡੀ ਭੈਣ ਕਹਿ ਲਓ, ਸਾਡੀ ਭਰਜਾਈ ਕਹਿ ਲਓ, ਹਨਾ ਬਾਈ। ਹੁਣ ਉਹ ਕਹਿੰਦੇ ਵੀ ਬੱਚਿਆਂ ਨੂੰ ਬਾਹਰ ਬੋਰ ਪੜ੍ਹਾਉਣਾ, ਫਿਰ ਸਾਰੀ ਉਮਰ ਇੱਥੇ ਹੀ ਰਹਿਣਾ, ਇੱਥੇ ਹੀ, ਇੱਥੇ ਹੈ ਬਾਈ, ਵੀ ਬਾਹਰ ਬੋਰ ਚੰਡੀਗੜ੍ਹ, ਪਟਿਆਲੇ ਪਟੂਲੇ ਪੜ੍ਹਾ ਲੈਣੇ ਜਾਂ ਕਿਵੇਂ ਕਰ ਲੈਣੇ ਆ?
ਰੰਧਾਵਿਆ, ਹੈਂ। ਆਹ ਸਾਡੀ ਜਨਮ ਮਿੱਟੀ ਆ ਤੇ ਇਹ ਸਾਡੀ ਮਰਨ ਮਿੱਟੀ ਆ।
ਅੱਛਾ।
ਹਨਾ? ਹਾਂ। ਇਹ ਤੋਂ ਭਗੌੜੇ ਹੋ ਕੇ ਅਸੀਂ ਕਿੱਥੇ ਜਾਵਾਂਗੇ?
ਅੱਛਾ।
ਭਗੌੜੇ ਹੁੰਦੇ ਆ ਤੁਸੀਂ। ਹਾਂ। ਇਹ ਧਰਤੀ ਦੇ ਵਿੱਚ, ਇਸ ਮਿੱਟੀ ਦੇ ਵਿੱਚ ਸਾਡਾ ਇਤਿਹਾਸ ਸਾਂਭਿਆ ਪਿਆ। ਸਾਡਾ ਖੂਨ ਡੁੱਲ੍ਹਿਆ, ਸਾਡੇ ਸਿਰ ਲੱਗੇ ਨੇ, ਕੁਰਬਾਨੀਆਂ ਹੋਈਆਂ ਨੇ, ਬੜੀ ਘਾਲਣਾ ਘਾਲੀ ਹੈ, ਤਾਂ ਜਾ ਕੇ ਸੈਂਕੜੇ ਸਾਲਾਂ ਬਾਅਦ ਸਾਡੀ ਕੌਮ ਦੀ ਹੋਂਦ ਹਸਤੀ ਕਾਇਮ ਹੋਈ ਹੈ। ਅਸੀਂ ਠੀਕ ਹੈ ਅਮਰੀਕਾ, ਕੈਨੇਡਾ, ਇੰਗਲੈਂਡ, ਅਫਰੀਕਾ, ਜਿੱਥੇ ਮਰਜ਼ੀ ਵਗ ਜਾਂਗੇ, ਪੈਸਾ ਕਮਾ ਲਾਂਗੇ, ਸਾਰੀਆਂ ਸਹੂਲਤਾਂ ਪ੍ਰਾਪਤ ਕਰ ਲਾਂਗੇ, ਪਰ ਸਾਡੀ ਹੋਂਦ ਨੇ ਜਿਉਂਦਾ ਨਹੀਂ ਰਹਿਣਾ।
ਹੋਂਦ ਨਹੀਂ ਜਿਉਂਦੀ ਰਹਿੰਦੀ। ਤੁਸੀਂ ਯਾਦ ਰੱਖਿਓ, ਤੁਹਾਡੀ ਬੋਲੀ, ਤੁਹਾਡਾ ਇਤਿਹਾਸ, ਤੁਹਾਡਾ ਵਿਰਸਾ, ਤੁਹਾਡੀ ਸੱਭਿਅਤਾ ਕੱਖ ਨਹੀਂ ਰਹਿਣਾ। ਇਹ ਤੁਹਾਡਾ ਬਹੁਤ ਵੱਡਾ ਵਹਿਮ ਆ ਜਿਹੜੇ ਕਹਿ ਦਿੰਦੇ ਆ ਕਿ ਬਾਈ ਬਾਹਰ ਜਾ ਕੇ ਅਸੀਂ ਬੋਲੀ ਬਚਾ ਲਾਂਗੇ, ਅਸੀਂ ਇਤਿਹਾਸ ਨੂੰ ਸਾਂਭ ਲਾਂਗੇ। ਨਹੀਂ ਬਾਈ, ਤੁਹਾਡੀ ਦੂਜੀ ਤੀਜੀ ਪੀੜ੍ਹੀ ਖਤਮ, ਕਿਉਂਕਿ ਇਤਿਹਾਸ ਧਰਤੀ ਨਾਲ ਜੁੜਿਆ ਹੁੰਦਾ ਹੈ, ਜਿਹੜੀ ਧਰਤੀ ਤੇ ਸਿਰਜਿਆ ਗਿਆ ਹੁੰਦਾ ਹੈ। ਸਾਡਾ ਮੋਹ ਜਿਹੜਾ ਮਿੱਟੀ ਨਾਲ ਹੈ, ਜਿਹੜੀ ਯਾਰ ਮਿੱਟੀ ਦੀ ਖੁਸ਼ਬੂ ਸਾਡੇ ਸਾਹਾਂ 'ਚ ਹੈ, ਉਹ ਕੈਨੇਡਾ ਦੀ ਮਿੱਟੀ 'ਚੋਂ ਸਾਨੂੰ ਕਿਵੇਂ ਮਿਲ ਜੂ ਯਾਰ?
ਜਿਹੜਾ ਖੂਨ ਇੱਥੇ ਡੁੱਲ੍ਹਿਆ ਹੋਇਆ ਹੈ।
ਮੈਂ ਕਹਿੰਦਾ ਮੈਨੂੰ ਕੋਈ ਕਹੇ ਵੀ ਤੈਨੂੰ ਅਮਰੀਕਾ ਰਾਸ਼ਟਰਪਤੀ ਬਣਾ ਦਿੰਦੇ ਆ ਯਾਰ, ਕੈਨੇਡਾ ਦਾ ਪ੍ਰਧਾਨ ਮੰਤਰੀ ਬਣਾ ਦਿੰਦੇ ਆ, ਪੰਜਾਬ ਛੱਡ ਕੇ ਜਾ, ਕਦੇ ਨਹੀਂ ਜਾਂਦਾ ਯਾਰ। ਹੋਰ ਤਾਂ ਬਹੁਤ ਛੋਟੀਆਂ ਗੱਲਾਂ ਨੇ ਯਾਰ। ਪਰ ਅਸੀਂ ਇੱਥੇ ਮਾਨਸਿਕਤਾ ਇਹ ਬਣ ਗਈ ਬਾਈ, 50 ਕਿੱਲੇ ਵਾਲੇ ਦੀ ਵੀ, 5 ਕਿੱਲਿਆਂ ਵਾਲੇ ਦੀ ਵੀ, ਚਾਹੇ ਕੋਈ ਮੁਲਾਜ਼ਮ ਆ ਸਰਕਾਰੀ ਉਹਦੀ ਵੀ, ਵੀ ਯਾਰ ਕੈਨੇਡਾ ਚੱਲੋ। ਅੱਛਾ। ਬਸ ਇੱਥੋਂ ਵੇਚੀ ਜਾਂਦੇ ਆ, ਨੌਕਰੀਆਂ ਛੱਡੀ ਜਾਂਦੇ ਆ, ਜ਼ਮੀਨ ਵੇਚਣ ਦੀ ਤਿਆਰੀ ਕਰੀ ਬੈਠੇ। ਇਹ ਇੱਕ ਜਵਾਕ ਆ, ਪੰਜਾਬ ਵਿਹਲਾ ਹੋਈ ਜਾਂਦਾ। ਸਭ ਤੋਂ ਵੱਡਾ ਤਾਂ ਫਿਕਰ ਮੈਨੂੰ ਤਾਂ ਇਹੀ ਸਤਾਉਂਦਾ ਰਹਿੰਦਾ ਯਾਰ ਕਿ ਅਸੀਂ ਕਿਸੇ ਬੰਦੇ ਨੇ ਨਾ ਗੱਲ ਸੁਣਾਈ ਭਾਨੇ ਚੰਡੀਗੜ੍ਹ, ਜਦੋਂ ਆਪਾਂ ਕਿਤਾਬਾਂ ਜਿਹੇ ਵਾਲੇ ਮਸਲੇ ਤੇ ਨਹੀਂ ਗਏ, ਕਿਤਾਬਾਂ ਵਾਲੇ ਮਸਲੇ ਤੇ ਗਏ, ਬਲਦੇਵ ਸਿੰਘ ਸਿਰਸਾ ਨੇ ਲਾਇਆ ਹੋਇਆ ਮੋਰਚਾ ਸਿੱਖਿਆ ਬੋਰਡ, ਉੱਥੇ ਇੱਕ ਬਜ਼ੁਰਗ ਮਿਲਿਆ, ਉਹਨੇ ਗੱਲ ਸੁਣਾਈ। ਕਹਿੰਦਾ ਅਸੀਂ ਕਿਸੇ ਬੰਦੇ ਨੂੰ ਮਿਲੇ, ਕੋਈ ਅਫਸਰ ਸੀਗਾ ਬੰਦਾ ਸੀ, ਬਾਹਰਲਾ, ਪੰਜਾਬ ਦਾ ਨਹੀਂ ਸੀ। ਉਹ ਕਹਿੰਦਾ ਯਾਰ ਵੀ ਤੁਸੀਂ ਇਸ ਤਰ੍ਹਾਂ ਜਿਹੜਾ ਮਾਹੌਲ ਬਣੀ ਜਾਂਦਾ ਵੀ 84 ਵਾਲਾ, 90 ਵਾਲਾ ਮਾਹੌਲ ਨਾ ਬਣ ਜੇ, ਵੀ ਤੁਸੀਂ ਗਲਤ ਕਰ ਰਹੇ ਹੋ। ਉਹ ਕਹਿੰਦਾ ਤੁਸੀਂ ਭੁੱਲ ਜਾਓ, ਤੁਸੀਂ ਭੁੱਲ ਜਾਓ ਵੀ ਤੁਹਾਨੂੰ ਅਸੀਂ 84 ਵਾਲਾ ਜਾਂ 90 ਵਾਲਾ ਮਾਹੌਲ ਬਣਨ ਦੇਵਾਂਗੇ, ਤੁਸੀਂ ਭੁੱਲ ਜਾਓ। ਕਹਿੰਦਾ ਤੁਹਾਡੀ ਡੈਮੋਗ੍ਰਾਫੀ ਬਦਲਤੀ। ਭਾਵ ਕਿ ਉਹ ਕਹਿੰਦਾ 3 ਲੱਖ ਭਈਆ ਤਾਂ ਅਸੀਂ ਅੰਮ੍ਰਿਤਸਰ ਚ ਬਹਾਤਾ, 10 ਲੱਖ ਭਈਆ ਅਸੀਂ ਲੁਧਿਆਣੇ ਚ ਬਹਾਤਾ, ਅੱਛਾ। 8 ਲੱਖ, 10 ਲੱਖ ਭਈਆ ਅਸੀਂ ਜਲੰਧਰ ਚ ਬਹਾਤਾ। ਤੁਸੀਂ ਕਹਿੰਦਾ ਬੋਲ ਕੇ ਦਿਖਾਓ, ਤੁਹਾਡੇ ਸਿਰ ਤੇ ਬਿਠਾ ਤੇ। ਇਸੇ ਕਰਕੇ ਆ ਸਾਡੇ ਸਿਰ 'ਚ ਗਲੀਆਂ ਹੋ ਰਹੀਆਂ ਬਾਈ। ਇੱਕ ਗੱਲ ਮੈਂ ਕਹਿਣੀ ਚਾਹੁੰਦਾ ਭਾਨੇ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਹਮੇਸ਼ਾ ਇੱਕ ਗੱਲ ਦੀ ਯਾਦ ਦਿਵਾਉਂਦੇ ਰਹੋ, ਭੁੱਲਿਓ ਨਾ। ਭੁੱਲਣਾ ਵੀ ਨਹੀਂ ਤੇ ਭੁੱਲਣ ਦੇਣਾ ਵੀ ਨਹੀਂ ਕਿ ਅਸੀਂ ਰਾਜ ਭਾਗ ਦੇ ਮਾਲਕ ਰਹੇ ਹਾਂ। ਸਾਡਾ ਵੀ ਕਦੇ ਖੈਬਰ ਤੱਕ ਰਾਜ ਰਿਹਾ। ਹਾਂ। ਸਾਡਾ ਵੀ ਕਦੇ ਦੁਨੀਆ ਦੇ ਵਿੱਚ ਝੰਡਾ ਝੂਲਦਾ ਰਿਹਾ। ਹਾਂ। ਔਰ ਦੁਨੀਆ ਦੇ ਉਹਨਾਂ ਰਾਜਾਂ ਦੇ ਵਿੱਚੋਂ ਰਿਹਾ ਜਿਹਦੀ ਕੋਈ ਮਿਸਾਲ ਹੀ ਨਹੀਂ ਹੈਗੀ ਦੁਨੀਆ ਦੇ ਉੱਤੇ। ਉਹ ਰਾਜ ਸਾਡੇ ਪੁਰਖਿਆਂ ਨੇ ਇਸ ਧਰਤੀ ਤੇ ਕੀਤਾ।
ਤੁਸੀਂ ਕਹਿੰਦੇ ਹੁੰਦੇ ਹੋ ਵਾਪਸ ਆਊਗਾ ਉਹ ਫਿਰ, ਤੁਸੀਂ ਸਾਨੂੰ ਤਾਂ ਇਹ ਵੀ ਕਹਿੰਦੇ ਹੁੰਦੇ ਹੋ, ਤੁਸੀਂ ਸਾਨੂੰ ਇਹ ਗੱਲ ਕਹਿੰਦੇ ਹੁੰਦੇ ਹੋ ਵੀ ਉਹ ਵਾਪਸ ਆਉਣਾ ਸਮਾਂ।
ਉਹ ਆਉਣਾ ਹੈ, ਆਉਣਾ ਹੈ। ਸਭ ਤੋਂ ਅਹਿਮ ਗੱਲ ਹੁੰਦੀ ਆ, ਜਦੋਂ ਭੁੱਲ ਜਾਂਦੇ ਆ ਅਸੀਂ, ਭੁੱਲਣੀ ਨਹੀਂ ਯਾਰ ਚੀਜ਼। ਦੇਖੋ, ਸਮਾਂ ਚੰਗਾ ਮਾੜਾ ਆਉਂਦਾ ਰਹਿੰਦਾ। ਹਾਂ। ਦੌਰ ਚੱਲਦੇ ਰਹਿੰਦੇ ਆ, ਕਦੇ ਉੱਪਰ ਕਦੇ ਥੱਲੇ। ਹਾਂ। ਪਰ ਜਿਹੜੀਆਂ ਕੌਮਾਂ ਆਪਣੀ ਉਸ ਚੀਜ਼ ਨੂੰ ਭੁੱਲਦੀਆਂ ਨਹੀਂ। ਉਸ ਜਿਹੜੀ ਉਹਨਾਂ ਦੇ ਅੰਦਰ ਉਹ ਪਈ ਹੁੰਦੀ ਆ, ਮੰਨ ਲਾ ਮਨ ਦੇ ਵਿੱਚ ਚੀਜ਼ ਹੁੰਦੀ ਆ, ਜਾਂ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਸੋਚ ਹੁੰਦੀ ਆ, ਜਾਂ ਉਹਨਾਂ ਦੀ ਸਮਝ ਹੁੰਦੀ ਆ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਉਹ ਇਤਿਹਾਸ ਪਿਆ ਹੁੰਦਾ ਕਿ ਅਸੀਂ ਕਿਹਦੇ ਵਾਰਸ ਹਾਂ, ਜਿਨ੍ਹਾਂ ਨੇ ਇੱਥੇ ਰਾਜ ਕੀਤਾ, ਤੇਗਾਂ ਵਾਹੀਆਂ ਨੇ, ਖੂਨ ਡੋਲ੍ਹਿਆ, ਜ਼ੁਲਮ ਦਾ ਨਾਸ ਕੀਤਾ, ਜ਼ੁਲਮ ਦੇ ਖਿਲਾਫ ਹਮੇਸ਼ਾ ਤਲਵਾਰ ਚੱਕੀ, ਅਸੀਂ ਉਹਨਾਂ ਦੇ ਵਾਰਸ ਹਾਂ ਤੇ ਇੱਥੇ ਰਾਜ ਕਾਇਮ ਕੀਤਾ। ਤੇ ਉਹ ਰਾਜ ਵੱਡੇ ਵੱਡੇ ਮਤਲਬ ਕਿ ਧਨਾਂਤਰਾਂ ਨੂੰ ਹਰਾ ਕੇ ਕੀਤਾ। ਜਿਹੜੇ ਵੱਡੇ ਵੱਡੇ ਇੱਥੇ ਕਹਾਉਂਦੇ ਸੀਗੇ ਵੀ ਕਿਸੇ ਤੋਂ ਜਿੱਤੇ ਨਹੀਂ ਗਏ ਨਾ, ਉਹ ਹਰੀ ਸਿੰਘ ਨਲੂਏ ਵਰਗਿਆਂ ਨੇ ਜਿੱਤੇ ਆ।
ਬਿਲਕੁਲ, ਹਾਂ। ਹਾਂ, ਜੇ ਅਮਰੀਕਾ ਤੋਂ ਵੀ
ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੇ ਰਾਜ ਭਾਗ ਕਾਇਮ ਕੀਤਾ। ਉਹ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਰਾਜ ਭਾਗ ਕਾਇਮ ਕੀਤਾ। ਅਸੀਂ ਇੱਕ ਚੀਜ਼ ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਇੱਕ ਚੀਜ਼, ਅਸੀਂ ਤੜਕੇ ਉੱਠਦੇ, ਆਥਣੇ ਰਾਤ ਨੂੰ ਪੈਂਦੇ, ਆਪਣੇ ਜਵਾਕਾਂ ਦੇ ਦਿਮਾਗ ਦੇ ਵਿੱਚ ਇੱਕ ਚੀਜ਼ ਪੈਦਾ ਕਰਨੀ ਹੈ ਕਿ ਅਸੀਂ ਰਾਜ ਭਾਗ ਦੇ ਮਾਲਕ ਸੀ, ਅਸੀਂ ਰਾਜ ਕਰਨ ਵਾਲੇ ਲੋਕ ਹਾਂ। ਠੀਕ ਆ, ਗੁਲਾਮੀ ਦਾ ਪੱਟਾ, ਮਾਨਸਿਕਤਾ ਸਾਡੀ ਗੁਲਾਮ ਹੋ ਗਈ, ਸਾਡੇ ਗਲਾਂ 'ਚ ਪੈ ਗਈ, ਮਜਬੂਰੀਆਂ ਬਣ ਗਈਆਂ, ਹਾਲਾਤ ਬਣ ਗਏ। ਭੁੱਲਿਓ ਨਾ, ਕੋਈ ਗੱਲ ਨਹੀਂ, ਸਮਾਂ ਆਊਗਾ, ਕਦੇ ਆਊਗਾ। ਕਿਉਂਕਿ ਇਹ ਤਾਂ ਮੈਂ ਕਿਹਾ ਰੰਧਾਵੇ, ਇਹ ਕਦੇ ਬਾਈ ਦੇਸ਼ ਪੰਜਾਬ ਰਿਹਾ।
ਹਾਂ।
ਐਵੇਂ ਨਹੀਂ ਦੇਸ਼ ਪੰਜਾਬ ਦੀਆਂ ਕਦੇ ਗੱਲਾਂ ਹੁੰਦੀਆਂ ਰਹੀਆਂ, ਹਨਾ? ਤਾਂ ਕਿੱਡੇ ਮਤਲਬ ਕਿ ਵੱਡੇ ਵੱਡੇ ਕਵੀਆਂ ਨੇ, ਵੱਡੇ ਵੱਡੇ ਸ਼ਾਇਰਾਂ ਨੇ ਜਦੋਂ ਵੀ ਇਹਦੇ ਬਾਰੇ ਲਿਖਿਆ, ਕੋਈ ਗੀਤ ਲਿਖਿਆ, ਕੋਈ ਕਵਿਤਾ ਲਿਖੀ ਹੈ, ਕੋਈ ਕਹਾਣੀ ਲਿਖੀ ਹੈ, ਤਾਂ ਇਹਨੂੰ ਦੇਸ਼ ਪੰਜਾਬ ਲਿਖਿਆ। ਇਸ ਕਰਕੇ ਮੈਂ ਕਿਹਾ ਸੀ ਕਿ ਇਹ ਮਾਲਵਾ ਟਿੱਬਿਆਂ ਦਾ ਦੇਸ਼ ਹੈ, ਇਹ ਟਿੱਬਿਆਂ ਦੀ ਧਰਤੀ ਹੈ। ਟਿੱਬਿਆਂ ਬਾਰੇ ਮਾਝੇ ਮਾਲਵੇ ਟਿੱਬੇ ਤੁਹਾਨੂੰ ਨਹੀਂ ਮਿਲਣਗੇ, ਜੇ ਮਿਲਣਗੇ ਵੀ ਤਾਂ ਮਾੜੇ ਮੋਟੇ ਬਹੁਤ।
ਬਾਈ ਦਾ ਕੰਮ ਦੇਖ ਰਹੇ ਆ। ਪਹਿਲਾਂ ਤਾਂ ਇੱਧਰ ਇੱਕ ਪੰਚਾਇਤੀ ਆ, ਬਾਈ ਨੇ 1.5 ਏਕੜ ਉੱਥੇ ਦਰਖਤ ਲਾਏ ਹੋਏ ਨੇਗੇ। ਇੱਕ ਇੱਧਰ ਬਾਈ ਦਾ ਆਪਣਾ ਸੀਗਾ ਆਪਣਾ ਲੱਗਿਆ ਹੋਇਆ ਵਾਟਰ ਬਾਕਸ, ਉੱਥੇ ਬਾਈ ਸਵੇਰ ਦਾ ਮਤਲਬ ਅਸੀਂ ਖੜਿਆ ਨਹੀਂਗਾ ਬਾਈ 1 ਘੰਟਾ ਵੀ। ਦੋਨੇ ਤਿੰਨੇ ਥਾਵਾਂ ਤੇ ਮੋਟਰਾਂ ਚੱਲ ਰਹੀਆਂ ਨੇ, ਸਾਰਾ ਸਵੇਰ ਦਾ ਦਰਖਤਾਂ 'ਚ ਪਾਣੀ ਪਾਈ ਜਾਂਦਾ ਹੈ। ਇਹ ਹੁੰਦਾ ਕੁਦਰਤ ਨੂੰ ਪਿਆਰ।
ਬਸ ਅਖੀਰ ਤੇ ਤੁਹਾਨੂੰ ਆਹ ਕਹਿਣਾ, ਆਹ ਮਿੱਟੀ ਅੰਨੀ, ਆਹ ਮਿੱਟੀ ਅੰਨੀ ਨਿਗਾਹ ਮਾਰੋ ਪੰਜਾਬੀਓ।
ਹਾਂ। ਹਾਂ।
ਇਹ ਇੱਕ ਵਾਰੀ ਐ ਜੇ ਪੰਜਾਬ ਸਾਡੇ ਹੱਥੋਂ ਗਿਆ ਨਾ, ਐ ਕਿਰ ਗਿਆ ਤੇ ਐ ਆਹ ਦੇਖ ਲਿਓ, ਆਹ ਖਾਲੀ ਹੋ ਗਈ ਮੇਰੀ ਮੁੱਠੀ, ਖਾਲੀ ਹੋ ਜਾਣਾ। ਤੇ ਯਾਦ ਰੱਖਿਓ, ਕਿਸੇ ਵੀ ਕੀਮਤ ਦੇ ਉੱਤੇ ਇਹ ਪੰਜਾਬ ਦੁਬਾਰਾ ਨਹੀਂ ਮਿਲਣਾ, ਪੰਜਾਬੀਅਤ ਦੁਬਾਰੇ ਨਹੀਂ ਮਿਲਣੀ। ਤੁਹਾਡਾ ਇਤਿਹਾਸ ਇੱਕ ਵਾਰੀ ਖੁੱਸਿਆ, ਤੁਹਾਡਾ ਸੱਭਿਆਚਾਰ, ਵਿਰਸਾ, ਤੁਹਾਡੀ ਬੋਲੀ ਇੱਕ ਵਾਰੀ ਮਰੀ, ਇਹ ਦੁਬਾਰਾ ਕਿਸੇ ਕੀਮਤਾਂ ਦੇ ਉੱਤੇ ਹਾਸਲ ਨਹੀਂ ਹੁੰਦੇ। ਇਹ ਪੈਸੇ ਨਾਲ ਹਾਸਲ ਕਰਨ ਵਾਲੀਆਂ ਚੀਜ਼ਾਂ ਨਹੀਂ। ਦੀਨ ਦੁਨੀਆ ਦੀ ਦੌਲਤ ਇਕੱਠੀ ਕਰ ਲਓਗੇ, ਹਾਸਲ ਨਹੀਂ ਹੋਣਾ। ਇਹਦੇ ਲਈ ਖੂਨ ਬਹਾਉਣਾ ਪੈਂਦਾ, ਕਈ ਸਦੀਆਂ ਲੱਗਦੀਆਂ ਨੇ, ਸਿਰ ਦੇਣੇ ਪੈਂਦੇ ਆ, ਘਾਲਣਾਂ ਘਾਲਣੀਆਂ ਪੈਂਦੀਆਂ, ਬੜੀ ਜੱਦੋ-ਜਹਿਦ ਕਰਨੀ ਪੈਂਦੀ ਹੈ, ਤਾਂ ਜਾ ਕੇ ਪੈਦਾ ਹੁੰਦੀਆਂ ਨੇ, ਤਿਆਰ ਹੁੰਦੀਆਂ ਨੇ। ਇਹ ਅਸੀਂ ਸਿਰਫ ਵਿੱਚ ਅਸੀਂ ਸਿਰਫ ਛੋਟੀਆਂ ਛੋਟੀਆਂ ਗੱਲਾਂ ਕਰਕੇ ਜਾਂ ਛੋਟੇ ਛੋਟੇ ਸਹੂਲਤਾਂ ਕਰਕੇ ਵੀ ਠੀਕ ਆ ਜੀ, ਵਧੀਆ ਗੱਡੀ ਲੈ ਲਓ ਜੀ, ਵਧੀਆ ਘਰ ਪਾ ਲਓ ਜੀ, ਸੌਖੀ ਜ਼ਿੰਦਗੀ ਹੋ ਜੂਗੀ, ਇੰਨੀ ਗੱਲ ਪਿੱਛੇ ਯਾਰ ਆਪਦਾ ਇੰਨਾ ਮਹਾਨ ਵਿਰਸਾ, ਮਹਾਨ ਪੰਜਾਬ ਗਮਾ ਰਹੇ ਆ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਜਿਹੜੇ ਬਾਹਰ ਜਾਂਦੇ ਹੋ ਜਾਓ ਬਾਈ, ਜੀ ਸਦਕੇ ਜਾਓ, ਕਮਾਈ ਕਰਕੇ ਪੰਜਾਬ ਆਓ ਬਾਈ, ਛੱਡ ਕੇ ਨਾ ਜਾਓ। ਕਮਾਈ ਕਰਕੇ ਪੰਜਾਬ ਆਓ, ਬਾਹਰੋਂ ਪੈਸਾ ਕਮਾ ਕੇ ਇੱਥੇ ਆਓ।
ਤੇ ਜ਼ਮੀਨਾਂ ਸਾਂਭੋ।
ਭੁੱਲ ਜਾਓ ਜਿਹੜੇ ਕਹਿੰਦੇ ਆ ਬਾਈ ਸਿਸਟਮ ਮਾੜਾ ਹੈ, ਚਿੱਟਾ ਵੱਧ ਗਿਆ, ਇੱਥੇ ਸੁਣਵਾਈ ਨਹੀਂ ਹੋਊਗੀ ਬਾਈ। ਲੋਕ ਉੱਠਣਗੇ, ਲੋਕ ਲੜਨਗੇ, ਲੋਕ ਪਹਿਲਾਂ ਵੀ ਲੜੇ ਆ। ਇਹੋ ਜਿਹੀ ਗੱਲ ਨਹੀਂ, ਜ਼ਿੰਦਗੀ 'ਚ ਕਦੇ ਨਿਰਾਸ਼ਾਵਾਦੀ ਨਹੀਂ ਹੋਈਦਾ, ਹਮੇਸ਼ਾ ਆਸ਼ਾਵਾਦੀ ਰਹੀਦਾ, ਹਮੇਸ਼ਾ ਹਾਂ ਪੱਖੀ ਸੋਚ ਰੱਖੀਦਾ ਵੀ ਹਾਂ ਯਾਰ ਕੋਈ ਗੱਲ ਨਹੀਂ। ਤੁਸੀਂ ਇਹ ਦੇਖੋ ਯਾਰ, ਅਸੀਂ ਕਿੰਨੇ ਕੁ ਹਾਂ, ਮੁੱਠੀ ਭਰ, ਮੁੱਠੀ ਭਰ ਨੇ ਇਸੇ ਦੁਨੀਆ ਤੇ ਰਾਜ ਕਾਇਮ ਕੀਤਾ ਰਿਹਾ, ਮੁੱਠੀ ਭਰ ਲੋਕਾਂ ਨੇ। ਹੁਣ ਤਾਂ ਅਸੀਂ ਖਾਸੇ ਹੋ ਗਏ, ਪੂਰੀ ਦੁਨੀਆ 'ਚ ਫੈਲ ਗਏ ਯਾਰ, ਉਦੋਂ ਕੁਝ ਵੀ ਨਹੀਂ ਸੀ ਅਸੀਂ, ਪਰ ਰਾਜ ਇੱਥੇ ਲਿਆਂਦਾ ਨਾ, ਪੈਦਾ ਕੀਤਾ, ਰਾਜ ਕੀਤਾ ਵੀ ਆ ਉਦੋਂ ਬਾਅਦ। ਇਹ ਜ਼ਿੰਦਗੀ 'ਚ ਕਦੇ ਨਾ ਪੱਖੀ ਸੋਚਿਆ ਕਰੋ ਵੀ ਯਾਰ ਇੱਥੇ ਕੁਝ ਨਹੀਂ ਹੈਗਾ। ਸੋ ਇਸ ਕਰਕੇ ਬਾਈ ਅੱਜ ਦੀਆਂ ਗੱਲਾਂ ਬਾਤਾਂ ਇਹੀ ਸੀਗੀਆਂ ਤੁਹਾਡੇ ਨਾਲ, ਮਨ 'ਚ ਸੀਗੀਆਂ ਕਾਫੀ ਚਿਰ ਦੀਆਂ ਵੀ ਗੱਲਾਂ ਕੀਤੀਆਂ ਜਾਣ।
ਹੁਣ ਇਹਦੇ ਮਲੇ ਲਾਉਣੇ ਆ ਬਈ, ਜਾਨਵਰ ਰਹਿਣਗੇ।
ਲਾਸਟ ਤੁਹਾਨੂੰ ਦਿਖਾ ਦਈਏ ਵੀ ਬਾਈ।
ਹਾਂ, ਦਿਖਾ ਦਿੰਦੇ ਆ।
ਆਇਓ ਤਾਂ ਦਿਖਾ ਦਿੰਦੇ, ਪਰਲੇ ਪਾਸੇ ਦਿਖਾ ਦਿੰਦੇ।
ਚਲੋ।
ਮਤਲਬ
ਲੋਕ ਕਹਿੰਦੇ ਮਿੱਟੀ ਵੇਚੂ ਲੱਖਾ ਹੈ। ਲਓ ਬਾਈ, ਮਲੇ ਲਾਉਣੇ ਆ ਤੇ ਸਾਰੇ ਜਾਨਵਰ ਇੱਥੇ ਰਹਿਣਗੇ। ਇਹ ਤਾਂ ਲਾਇਆ ਟਿੱਬਾ। ਲੋਕ ਤਾਂ ਕਨਾਲ ਨਹੀਂ ਛੱਡਦੇ ਯਾਰ, ਲੋਕ ਕਨਾਲ ਨਹੀਂ ਛੱਡਦੇ। ਸਾਰਾ ਪੰਜਾਬ ਪੱਧਰ ਕਰੀ ਜਾਂਦਾ, ਪਰ ਬਾਈ ਲੱਖਾ ਟਿੱਬੇ ਲਾਈ ਜਾਂਦਾ।
ਅਲੱਗ-ਅਲੱਗ ਹੁਣ ਇਹ ਮਿੱਟੀ ਹੋਰ ਵੀ ਆਉਣੀ ਹੈ, ਇਹਨੂੰ ਉੱਚਾ ਕਰੀ ਜਾਂਦਾ ਬਾਈ, ਇਧਰੋਂ ਵੀ ਹੋਰ ਵਧਾਊਗਾ।
ਐਤਕੀ
ਜਿਹੜਾ ਟਿੱਬਾ ਪਿਓਰ ਰੇਤਾ ਹੈ, ਟਿੱਬਿਆਂ ਵਾਲਾ ਰੰਧਾਵੇ। ਇਹ ਮਿੱਟੀ ਨਹੀਂ ਹੈਗੀ, ਰੇਤਾ। ਮੈਂ ਇਹ ਵੀ ਦੱਸ ਦੇ ਗੱਲ।
ਰੇਤਾ, ਹਾਂ।
ਇਹ ਪਿਓਰ ਰੇਤਾ ਜਿਹੜਾ ਅਸਲੀ ਆਪਣਾ ਹੁੰਦਾ ਨਾ, ਆਹ ਵਾਹਣ ਚ ਬਾਈ ਦੇ ਉਹ ਮਿੱਟੀ ਦਿਖਾ ਦੇ ਜਿਹੜੀ ਪਰਾਂ ਨਾ, ਉਹ ਖਾਲ ਲੱਗਾ ਵੀ ਇਹਦੀ ਮਿੱਟੀ ਕਿੰਨੀ ਭੈੜੀ ਆ ਮਿੱਟੀ।
ਹਾਂ।
ਬਹੁਤ ਉਪਜਾਊ ਮਿੱਟੀ ਸੀ।
ਉਹ ਵੀ ਉਹ ਕਰਨਾ।
ਹੈਂ?
ਉਹ ਵੀ ਦਿਖਾਉਣੇ ਆਪਾਂ।
ਹਾਂ, ਉਹ ਤਾਂ ਨਹੀਂ, ਉਹ ਗੱਲ ਕਰਦਾ ਵੀ ਆਹ ਸਾਰਾ ਹੁਣ ਇੱਥੇ ਇਹਨਾਂ ਨਾਲ ਨਾਲ ਹੋਰ ਚੱਲੀ ਜਾਣਾ ਕੰਮ।
ਜਿਵੇਂ ਐਤਕੀ ਜਾਨਵਰ ਬਹੁਤ ਮਚਾਏ ਯਾਰ, ਟਿੱਬੇ 'ਚ ਰਹਿ ਪਿਆ ਕਰਨਗੇ ਆ ਕੇ, ਅੱਗਾਂ ਲਾ ਕੇ ਜਾਨਵਰ ਬਹੁਤ ਮਚਾਏ।
ਉਹ ਗੱਲ ਸੁਣੋ, ਹੈਲੋ, ਤੂੰ ਬਾਪੂ ਕਾ ਕਹਿਣਾ ਨਾ, ਤੂੰ ਡੈਡੀ ਕਿਹਾ ਕਰ।
ਆਹ ਨਹਿਰ ਨਾਲ।
ਓਏ, ਦੇਖ, ਬੈਲਟ ਤੇ ਲੋਣ ਵਾਲੀ।
ਹੈਂ? ਕੋਈ ਹੋਰ ਇਹਨਾਂ ਦੀ ਵੀ ਸੁਣ ਲਾ।
ਹੈਂ?
ਸਰਪੰਚ ਸੁਣਾਓ ਕੋਈ ਗੱਲ ਯਾਰ।
ਇਹ ਪੈਪ ਲਿਆਇਆ ਲੰਘਾ ਕੇ ਇਧਰੋਂ। ਬਾਈ, ਕਰੋਗੇ ਗੱਲਬਾਤ? ਹੈ ਬਾਈ?
ਹਾਂਜੀ।
ਕਰਨੀ ਹੈ ਕੋਈ ਗੱਲਬਾਤ?
ਗੱਲਬਾਤ ਇਹੀ ਆ ਜੀ, ਅਸੀਂ ਇੱਥੋਂ ਦੀ ਪਾਈਪ ਲੰਘਾਈ ਸੀ।
ਹਾਂ।
ਲੱਖੇ ਬਾਈ ਨੇ ਸਾਨੂੰ ਪਹਿਲ ਦਿੱਤੀ।
ਹਾਂ।
ਤੇ ਕਹਿੰਦੇ ਲੱਖੇ ਬਾਈ ਨੂੰ ਤੁਸੀਂ 50 ਲੱਖ ਰੁਪਏ ਦਿੱਤਾ ਪਾਈਪ ਤਾਂ ਲੰਘਾਉਣ ਦੇ ਦਿੱਤੀ।
ਨਹੀਂ ਵੀ ਹੋਰ ਕੋਈ ਲੰਘਾਉਣ ਨਹੀਂ ਦਿੰਦਾ ਸੀ।
ਇਹਨਾਂ ਲੋਕਾਂ ਦੀ ਇਹੋ ਜਿਹੀ ਸੋਚ ਆ, ਦੇਖ ਲਓ।
ਹੁਣ ਤੁਹਾਡੇ ਕਿੰਨੇ ਪਿੰਡਾਂ ਨੂੰ ਪਾਣੀ ਜਾਊਗਾ?
ਸਾਡੇ ਬਈ ਚਾਰ ਪਿੰਡਾਂ ਨੂੰ ਜਾਊਗਾ ਪਾਣੀ, 3000 ਏਕੜ ਕਿੱਲੇ ਨੂੰ ਪਾਣੀ ਲੱਗੂਗਾ, ਨਹਿਰੀ ਪਾਣੀ।
ਠੀਕ ਆ ਬਾਈ, ਹੋਰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ।
ਟਿੱਬਾ ਤੁਹਾਨੂੰ ਕਿਵੇਂ ਲੱਗਿਆ ਬਾਈ ਦਾ?
ਟਿੱਬਾ ਬਹੁਤ ਬਹੁਤ ਵਧੀਆ।
ਬਹੁਤ ਵਧੀਆ ਸਾਡੀ ਸਮਝ ਬਾਹਲਾ ਵਧੀਆ ਲੱਗਿਆ।
ਨਹੀਂ, ਹੁਣ ਐਂ ਦੱਸੋ ਬਾਈ, ਤੁਸੀਂ ਜਿਵੇਂ ਕਹਿੰਦੇ ਸੀ ਵੀ ਇਦੋਂ 20 ਸਾਲ ਪਹਿਲਾਂ ਲੱਗਦੇ ਹੁੰਦੇ ਸੀ, ਹੁਣ ਇਹਨੇ ਟਿੱਬਾ ਲਾ ਲਿਆ ਬਾਈ, ਇੱਥੇ ਕੀ ਕੁਛ ਰਹੂਗਾ, ਕੀ ਕੁਛ ਹੋਊਗਾ?
ਜਿੰਨੇ ਵੀ ਪੰਛੀ ਆ,
ਜਿਵੇਂ ਲੋਕ ਤਾਂ ਡਰ ਜਾਂਦੇ ਆ ਵੀ ਯਾਰ ਚੂਹੇ ਪੈ ਜਾਣਗੇ ਸਾਡੇ, ਲੱਖਾ ਕਿਉਂ ਨਹੀਂ ਡਰਿਆ?
ਲੱਖਾ ਨਹੀਂ ਡਰਿਆ। ਲੱਖੇ ਨੂੰ ਬਈ ਕੁਦਰਤ ਨਾਲ ਸ਼ੌਂਕ ਹੈ ਕੁਦਰਤੀ ਕੰਮ ਕਰਨ ਦੇ।
ਹਾਂ
ਅਸੀਂ ਦੇਖਦੇ ਹਾਂ 20-25 ਦਿਨ ਹੋ ਗਏ ਦਰਖਤਾਂ ਨੂੰ ਪਾਣੀ ਪਾਈ ਜਾਂਦਾ ਰਹਿੰਦਾ ਪਤੰਦਰ ਦਿਨ ਤੋਂ ਲੈ ਕੇ ਸ਼ਾਮ ਤੱਕ।
ਹਾਂ ਹਾਂ, ਠੀਕ ਆ ਵੀਰੇ। ਆ ਇੱਧਰ ਨਹਿਰ ਆ ਬਈ, ਸਾਰਾ ਕੁਝ ਦਿਖਾ ਦਿੰਦੇ ਆ ਤੁਹਾਨੂੰ। ਹਾਂ, ਪੁਰਾਣਾ ਡਰਾਈਵਰ ਦਿਖਾਉਣੇ ਆ ਬਈ, ਟਿੱਬੇ ਵਾਲਾ, ਟਿੱਬੇ ਲਾਉਣ ਵਾਲਾ।
ਬੰਦ ਕਰ ਦੇ ਬਾਈ, ਬੰਦ ਕਰ ਦੇ।
ਹਾਂ, ਆ ਪੁਰਾਣਾ ਡਰਾਈਵਰ ਦਿਖਾ ਦਈਏ। ਬਾਈ ਊਂ ਵੀ ਰਹਿੰਦੇ ਇੱਥੇ ਕੋਈ ਜਾਨਵਰ, ਊਂ ਵੀ
ਐ ਭੱਜ ਕੇ ਜ਼ਿਆਦਾ
ਬੈਂਕ ਵਾਲਿਆਂ ਨੂੰ ਬਾਈ ਕਿਹਾ ਸੀਗਾ,
ਰਹਿੰਦੇ ਕੋਈ ਇੱਥੇ?
ਹਾਂ, ਜਾਵਲ ਨਹਿਰ ਕਰਕੇ ਬਹੁਤ ਹੈ।
ਵਿਆਜ ਵੀ ਬਣਾ ਕੇ ਨਾ 2 ਲੱਖ ਦੇ ਉੱਤੇ ਬਣਾਈ ਬੈਠੇ ਆ। ਅੱਛਾ। ਬੈਂਕ ਵਾਲਿਆਂ ਨੂੰ ਕਿਹਾ ਸੀਗਾ ਵੀ ਅਸੀਂ ਮੂਲ ਮੂਲ ਭਰਨਾ ਲੱਖ ਰੁਪਏ। ਉਹ ਮੇਰੀ ਮਾਸੀ ਹੈ ਇਕੱਲੀ ਬਾਈ, ਮੇਰਾ ਚਾਚੇ ਦੀ ਵੀ ਡੈਥ ਹੋਈ ਪਈ ਹੈ ਤੇ ਮੁੰਡਾ ਸੀਗਾ ਕੰਮ ਨਹੀਂ ਤੇ ਦੂਜਾ ਸਾਡੇ ਪਿੰਡ ਕੰਮ ਉਹ ਸਕੀਮ ਜੀ ਕੱਢੀ ਟੱਪੇ ਮਾਰ ਕੇ ਤੱਕ ਕਹਿੰਦੇ ਵੀ 76,000 ਵਿਆਜ ਭਰ ਦੋ। ਮੈਂ ਕਿਹਾ ਯਾਰ 76,000 ਤਾਂ ਕਾਹਦੀ ਸਕੀਮ ਰਹਿ ਗਈ, ਮੈਂ ਤੇ ਮੂਲ ਮੂਲ ਭਰਾ ਨਹੀਂ ਕਰਨਾ ਜਿਹੜਾ ਹੈਗਾ। ਕੋਈ ਮੈਂ ਕਿਹਾ ਜੀ ਰਲ ਮਿਲ ਕੇ ਭਰਾਂਗੇ ਜਾਂ ਮਾਮਾ ਭਰੂ ਵਿਚਾਰਾ ਜਾਂ ਮੈਂ ਭਰੂ।